ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਉੱਥੇ ਪ੍ਰਕਾਸ਼ ਹੋਣ ਤੋਂ ਬਾਅਦ ਵੀ ਤੁਸੀਂ ਸਾਰੇ ਹੀ ਆਪਣੇ ਘਰ ਦੇ ਵਿੱਚ ਜਿੰਨੇ ਵੀ ਜੀ ਨੇ, ਤੁਸੀਂ ਸਾਰਿਆਂ ਨੂੰ ਲੈ ਕੇ ਆਓ ਤੇ ਆਪਾਂ ਇੱਥੇ ਸਾਰੇ ਰਲ ਮਿਲ ਕੇ ਪ੍ਰਕਾਸ਼ ਜਿਹੜਾ ਗੁਰੂ ਸਾਹਿਬ ਦਾ ਹੋਇਆ, ਆਪਾਂ ਖੁਸ਼ੀ ਮਨਾਵਾਂਗੇ, ਗੁਰਦੁਆਰਾ ਸਾਹਿਬ ਸੁਸ਼ੋਭਿਤ ਹੋਇਆ ਹੈ। ਤੇ ਮੈਂ ਜਦੋਂ ਉਹਨਾਂ ਨੂੰ ਥੋੜਾ ਜਿਹਾ ਕਿਹਾ ਤੇ ਚਲੋ ਇੱਕ ਦੋ ਨੇ ਮੇਰੀ ਗੱਲ ਮੰਨੀ ਤੇ ਸ਼ਾਮ ਦੇ ਦੀਵਾਨ ਦੇ ਵਿੱਚ ਉੱਥੇ ਥੋੜੇ ਬਹੁਤ ਲੋਕੀ ਆਏ। ਤੇ ਉੱਥੇ ਮੈਂ ਸ਼ਾਮ ਨੂੰ ਬੇਨਤੀ ਕੀਤੀ ਬਈ ਸਾਰੇ ਹੀ ਦੁਮਾਲਾ ਸਜਾ ਕੇ ਆਉਣਗੇ ਸਵੇਰੇ ਤੇ ਆਪਣੇ ਬੱਚਿਆਂ ਨੂੰ ਜਦੋਂ ਲੈ ਕੇ ਆਣਾ ਹੈ ਤੇ ਦੁਮਾਲਾ ਸਜਾ ਕੇ ਲੈ ਕੇ ਆਣੇ, ਸਾਰੇ ਵੀਰ ਸਾਡੇ ਦਸਤਾਰ ਬੰਨ੍ਹ ਕੇ ਆਣਗੇ, ਕਿਉਂਕਿ ਉੱਥੇ ਰੁਮਾਲ ਬੰਨ੍ਹਦੇ ਸੀ ਬਹੁਤੇ ਵੀਰ। ਤੇ ਮੈਂ ਕਿਹਾ ਜੀ ਚਲੋ ਕੋਈ ਗੱਲ ਨਹੀਂ। ਤੇ ਦੇਖੋ ਇਹ ਬੱਚਿਆਂ ਦੇ ਦਿਲ ਦੇ ਵਿੱਚ ਕੋਈ ਗੱਲ ਗਈ ਉੱਥੇ, ਉਹ ਕਹਿੰਦੇ ਜੀ ਸਾਨੂੰ ਤਾਂ ਦੁਮਾਲਾ ਆਂਦਾ ਹੀ ਨਹੀਂ ਹੈ ਤੇ ਆਪਾਂ ਕਿਵੇਂ ਸਜਾਵਾਂਗੇ? ਮੈਂ ਕਿਹਾ ਉੱਥੇ ਸਟੇਜ ਤੋਂ ਕੋਈ ਗੱਲ ਨਹੀਂ, ਜਦੋਂ ਦੂਜਾ ਦੀਵਾਨ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਦਾਸ ਵੱਲੋਂ ਇਹ ਸੇਵਾ ਹੋਊਗੀ, ਮੈਂ ਆਪਣੇ ਹੱਥ ਨਾਲ ਤੁਹਾਨੂੰ ਦੁਮਾਲਾ ਸਜਾਵਾਂਗੀ।
ਬਿਲਕੁਲ, ਅਸੀਂ ਵੀਡੀਓ 'ਚ ਵੀ ਦੇਖਿਆ ਸੀਗਾ ਕਿ ਤੁਸੀਂ ਆਪ ਸਾਰਿਆਂ ਦੇ ਦਸਤਾਰਾਂ ਹਾਲਾਂਕਿ ਤੁਸੀਂ ਆਪ ਵੀ ਨਹੀਂ ਹਜੇ ਆਪਣੇ ਸਹੀ ਸਜਾ ਸਕਦੇ ਤਾਂ।
ਤੇ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਹਲੇ ਮੈਂ ਖੁਦ ਹੀ ਆਪਣੇ ਆਪ ਸਿੱਖਿਆ ਸੀ, ਲੇਕਿਨ ਉਸ ਦਿਨ ਗੁਰੂ ਪਾਤਸ਼ਾਹ ਦੀ ਇੰਨੀ ਕਿਰਪਾ ਹੋਈ, ਉਹ ਸਵੇਰੇ ਮਾਰਨਿੰਗ ਦੇ ਵਿੱਚ 5 ਵਜੇ ਉੱਥੇ ਬੱਚੀਆਂ ਬਹੁਤ ਸਾਰੀਆਂ ਆ ਜਾਂਦੀਆਂ। ਮੈਂ ਹੈਰਾਨ ਸੀ, ਜਿੱਥੇ ਪਿੰਡ ਦੇ ਵਿੱਚ ਇੱਕ ਬੱਚੀ ਵੀ ਸਿੱਖੀ ਨੂੰ ਅਡਾਪਟ ਕਰਨ ਨੂੰ ਤਿਆਰ ਨਹੀਂ ਸੀ, ਉੱਥੇ ਲਾਈਨ ਲੱਗ ਜਾਂਦੀ ਹੈ ਬੀਬੀਆਂ ਦੀ ਤੇ ਭੈਣਾਂ ਦੀ, ਕਹਿੰਦੀ ਸਾਨੂੰ ਵੀ ਦੁਮਾਲੇ ਸਜਾਓ। ਤੇ ਭੈਣੇ ਉੱਥੇ ਦੁਮਾਲੇ 5 ਵਜੇ ਆਪਾਂ ਸ਼ੁਰੂ ਕਰਦੇ ਹਾਂ, 10-11 ਵਜੇ ਤੱਕ ਆਪਾਂ ਦੁਮਾਲੇ ਸਜਾਏ, ਉਹਦੇ ਵਿੱਚ ਦੀਵਾਨ ਸੀ। ਮੈਂ ਕਿਹਾ ਨਜ਼ਾਰਾ ਹੀ ਕੁਝ ਐਦਾਂ ਸੀ ਕਿ ਗੁਰੂ ਸਾਹਿਬ ਨੇ ਖੁਦ ਪਿੰਡ ਦੇ ਵਿੱਚ ਕਿਰਪਾ ਕੀਤੀ ਹੈ। ਪੂਰੇ ਹੀ ਹਾਲ ਦੇ ਵਿੱਚ ਉੱਥੇ ਦੁਮਾਲੇ ਹੀ ਦੁਮਾਲੇ ਸਜਦੇ ਸੀ। ਮੈਨੂੰ ਬੜੀ ਖੁਸ਼ੀ ਹੋਈ ਦੇਖ ਕੇ। ਉਸ ਦਿਨ ਦੀਵਾਨ ਦੇ ਵਿੱਚ ਇੱਕ ਹਾਜ਼ਰੀ ਹੁੰਦੀ ਹੈ, ਤੁਸੀਂ ਸੋਸ਼ਲ ਮੀਡੀਆ ਤੇ ਵੇਖ ਸਕਦੇ ਹੋ, ਮੈਂ ਇੱਕ ਦਿਨ ਦੇ ਵਿੱਚ ਉੱਥੇ 1-1 ਘੰਟੇ ਦੀ ਤਿੰਨ ਹਾਜ਼ਰੀ ਭਰੀ ਆ। ਕਿਉਂ? ਆਪਣੇ ਬੱਚਿਆਂ ਨੂੰ, ਆਪਣੀ ਭੈਣਾਂ ਨੂੰ ਸਿੱਖੀ ਵੱਲ ਲਾਉਣ ਵਾਸਤੇ। ਉੱਥੇ ਆਪਾਂ ਪ੍ਰਚਾਰ ਕੀਤਾ, ਗੁਰ ਇਤਿਹਾਸ ਨਾਲ ਜੋੜਿਆ। ਭੈਣੇ, ਜਦੋਂ ਆਪਾਂ ਸ਼ਾਮ ਦੀ ਹਾਜ਼ਰੀ ਭਰੀ ਨਾ 10 ਤਾਰੀਖ ਦੀ, ਤੇ ਤੁਸੀਂ ਸੋਚ ਨਹੀਂ ਸਕਦੇ, ਉੱਥੇ ਹਰ ਇੱਕ ਇਨਸਾਨ ਦੇ ਅੱਖਾਂ ਦੇ ਵਿੱਚ ਅੱਥਰੂ ਸੀ। ਕਿਉਂਕਿ ਜਦੋਂ ਆਪਾਂ ਗੱਲ ਕਰਦੇ ਸੀ ਨਾ ਛੋਟੇ ਸਾਹਿਬਜ਼ਾਦਿਆਂ ਦੀ, ਜਦੋਂ ਆਪਾਂ ਗੱਲ ਕਰਦੇ ਸੀ ਗੁਰੂ ਗੋਬਿੰਦ ਸਿੰਘ ਜੀ ਦੀ, ਜਦੋਂ ਆਪਾਂ ਗੱਲ ਕਰਦੇ ਸੀ ਭਾਈ ਮਣੀ ਸਿੰਘ ਜੀ ਦੀ, ਜਦੋਂ ਆਪਾਂ ਗੱਲ ਕਰਦੇ ਸੀ ਭਾਈ ਤਾਰੂ ਸਿੰਘ ਜੀ ਦੀ ਕਿ ਕਿਵੇਂ ਬੰਦ-ਬੰਦ ਕਟਵਾਏ ਗਏ, ਕਿਵੇਂ ਇਸ ਦਸਤਾਰ ਵਾਸਤੇ ਸ਼ਹਾਦਤਾਂ ਹੋਈਆਂ, ਤੇ ਵੇਖੋ ਇੱਕ ਇੱਕ ਪ੍ਰਾਣੀ ਦੇ ਅੱਖਾਂ 'ਚ ਅੱਥਰੂ ਸੀ।
ਭੈਣ, ਕਿਸੇ ਨੇ ਇਹ ਸਵਾਲ ਨਹੀਂ ਕੀਤਾ ਤੁਹਾਨੂੰ ਕਿ ਹਜੇ ਤਾਂ ਅਨੁਰਾਧਾ ਕੌਰ ਆਪ ਸਿੱਖੀ ਚ ਆਈ ਆ, ਹਜੇ ਤਾਂ ਉਹਨੂੰ ਸਿੱਖਣ ਦੀ ਲੋੜ ਆ, ਇਹ ਇੰਨੀ ਦੂਰ ਪ੍ਰਚਾਰ ਕਰਨ ਵੀ ਪਹੁੰਚ ਗਈ?
ਵੇਖੋ, ਸਿੱਖ ਤਾਂ ਉਹ ਹੈ ਜਦੋਂ ਜਨਮ ਹੁੰਦਾ ਹੈ ਤੇ ਸਿੱਖਣਾ ਸ਼ੁਰੂ ਕਰਦਾ ਹੈ। ਉਹ ਜਦੋਂ ਤੱਕ ਸ਼ਮਸ਼ਾਨ 'ਚ ਜਾਂਦਾ ਹੈ, ਤਬ ਤੱਕ ਸਿੱਖਦਾ ਹੀ ਰਹਿੰਦਾ ਹੈ ਤੇ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਔਰ ਨਾਲੇ ਰਹੀ ਗੱਲ, ਦੇਖੋ, ਜਦੋਂ ਮੈਂ ਇਸ ਪ੍ਰਚਾਰ 'ਚ ਆਈ ਸੀ, 2019 ਦੇ ਵਿੱਚ ਮੈਂ ਸ਼ੁਰੂਆਤ ਕੀਤਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਨਾਲ। ਜਿਹੜਾ ਵੀ ਮੈਂ ਬੋਲਦੀ ਹਾਂ, ਜਿਹੜਾ ਵੀ ਮੈਂ ਕਰਦੀ ਹਾਂ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆਗਿਆ ਅਨੁਸਾਰ ਹੁੰਦਾ ਹੈ। ਮੈਂ ਤਾਂ ਬਹੁਤ ਨੀਵੀਂ ਹੋ ਕੇ ਚੱਲਦੀ ਹਾਂ, ਅਸੀਂ ਇੰਨੇ ਜੋਗੇ ਹੈ ਹੀ ਨਹੀਂ ਕਿ ਆਪਾਂ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰ ਕੇ ਲਾ ਸਕੀਏ। ਇਹ ਗੁਰੂ ਪਾਤਸ਼ਾਹ ਦੀ ਜਿਹੜੀ ਕਿਰਪਾ ਹੁੰਦੀ ਹੈ, ਆਪਾਂ ਉੱਥੇ ਪਹੁੰਚ ਜਾਂਦੇ ਹਾਂ। ਜਦੋਂ ਪੰਜ ਪਿਆਰੇ ਸਾਹਿਬਾਨ ਉਸ ਪਿੰਡ ਦੇ ਵਿੱਚ ਆਏ ਨਾ, ਮੈਨੂੰ ਬੜੀ ਖੁਸ਼ੀ ਹੋਈ ਕਿ ਦੇਖੋ, ਜਿਸ ਪਿੰਡ ਦੇ ਵਿੱਚ ਅੱਜ ਸਿੱਖੀ ਨਹੀਂ ਹੁੰਦੀ ਸੀ, ਉੱਥੇ ਪੰਜ ਪਿਆਰੇ ਸਾਹਿਬਾਨ ਨੇ ਆ ਕੇ ਉੱਥੇ ਅੰਮ੍ਰਿਤ ਛਕਾਇਆ, 82 ਪ੍ਰਾਣੀਆਂ ਨੇ ਉੱਥੇ ਅੰਮ੍ਰਿਤ ਛਕਿਆ, ਜਿਹਦੇ ਵਿੱਚ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਕਿ ਸਭ ਤੋਂ ਜ਼ਿਆਦਾ ਅੰਮ੍ਰਿਤ ਛਕਣ ਵਾਲੀ ਸਾਡੀ ਬੀਬੀਆਂ ਸੀ ਤੇ ਬੱਚੀਆਂ ਸੀ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦੀ ਆਈ ਹਾਂ ਕਿ ਮਾਂ ਨੂੰ ਸਭ ਤੋਂ ਵੱਡਾ ਗੁਰੂ ਕਿਹਾ ਜਾਂਦਾ ਹੈ। ਜੇ ਮਾਂ ਆਪਣੇ ਬੱਚੇ ਨੂੰ ਬਚਪਨ ਤੋਂ ਹੀ ਜੇ ਸਹੀ ਰਾਹ ਤੇ ਲਾਊਗੀ ਤੇ ਦੇਖੋ, ਆਉਣ ਵਾਲਾ ਟਾਈਮ ਬੱਚੀ ਵਾਸਤੇ ਵੀ ਚੰਗਾ ਹੈ ਤੇ ਪਰਿਵਾਰ ਵਾਸਤੇ ਵੀ।
ਸੀ ਉਸ ਪਿੰਡ ਦੀ ਜੇ ਗੱਲ ਕਰੀਏ ਆਬਾਦੀ ਦੀ?
ਉੱਥੇ ਜਿਹੜੇ ਸਿੱਖ ਪਰਿਵਾਰ ਸੀ, ਉਹ 150 ਦੇ ਆਸ-ਪਾਸ ਉੱਥੇ ਸਿੱਖ ਪਰਿਵਾਰ ਨੇ ਤੇ ਹੋਰ ਹਿੰਦੂ ਪਰਿਵਾਰ ਵੀ ਨੇ, ਨਾਲੇ ਸਾਰੇ ਹੀ ਨੇ। ਤੇ ਉੱਥੇ ਜਿਹੜੀ ਆਬਾਦੀ ਹੈ 3500, 4000 ਦੇ।
ਪਿੰਡ ਦੇ ਵਿੱਚ ਨਹੀਂ ਸੀ?
ਗੁਰਸਿੱਖ ਨਹੀਂ ਸੀਗੇ, ਇੱਕ ਹੀ ਪਰਿਵਾਰ ਸੀ ਇਹਨਾਂ ਦਾ, ਬਾਬਾ ਪ੍ਰਗਟ ਸਿੰਘ ਜੀ ਦਾ ਉੱਥੇ ਪਰਿਵਾਰ ਸੀ, ਉਹ ਪੂਰਾ ਗੁਰਸਿੱਖ।
ਪਰਿਵਾਰ ਦੀ ਤੁਸੀਂ ਗੱਲ ਕਰਦੇ ਕਿ ਉਹ ਵੀ ਸਿੱਖੀ ਤੋਂ ਪਤਿਤ ਸੀਗੇ, ਸਿੱਖੀ ਬਾਰੇ ਕੋਈ ਗਿਆਨ ਨਹੀਂ ਸੀ ਉਹਨਾਂ ਨੂੰ?
ਜਿਹੜਾ ਇੱਕ ਪਰਿਵਾਰ ਸੀ, ਉਹ ਪੂਰਨ ਗੁਰਸਿੱਖ ਸੀ ਉੱਥੇ। ਨਾਲੇ ਉਹਨਾਂ ਦੀ ਮਾਤਾ ਜਿਹੜੀ ਸੀ ਪ੍ਰਗਟ ਸਿੰਘ ਜੀ ਦੀ, ਤੇ ਆਪ ਜੀ ਨੇ ਸੋਸ਼ਲ ਮੀਡੀਆ ਤੇ ਵੇਖਿਆ ਵੀ ਹੋਣਾ, ਉਹ ਜਦੋਂ ਮੈਂ ਉਹਨਾਂ ਦੇ ਘਰ ਗਈ ਤੇ ਉਹ ਮੇਰੇ ਅੱਗੇ ਰੋਣ ਲੱਗੇ, ਕਹਿੰਦੇ, "ਪੁੱਤਰ, ਇੱਥੇ ਪੂਰੇ ਗੁਰਸਿੱਖ ਕੋਈ ਨਹੀਂ ਹੈਗਾ। ਮੈਨੂੰ ਬੜਾ ਦੁੱਖ ਆਉਂਦਾ ਜਦੋਂ ਮੈਂ ਦੁਮਾਲਾ ਸਜਾਨੀ ਆ ਤੇ ਲੋਕੀ ਕਹਿੰਦੇ, ਮਾਤਾ ਤੈਨੂੰ ਕੀ ਹੋ ਗਿਆ ਹੈ, ਤੈਨੂੰ ਕਿਹੜੇ ਚੱਕਰਾਂ 'ਚ ਤੂੰ ਪੈ ਗਈ ਹੈ ਤੇ ਤੂੰ ਦੁਮਾਲਾ ਸਜਾਉਣ ਲੱਗੀ ਹੈ।" ਤੇ ਜਦੋਂ ਮੈਨੂੰ ਬੜਾ ਹੀ ਇਹ ਗੱਲ ਮਤਲਬ ਮਹਿਸੂਸ ਹੋਈ ਤਾਂ ਮੈਂ ਮਾਤਾ ਜੀ ਨੂੰ ਪ੍ਰੋਮਿਸ ਕੀਤਾ, ਮਾਤਾ ਜੀ, ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਨਾਲ ਇੱਥੇ ਸਿੱਖੀ ਹੀ ਸਿੱਖੀ ਪ੍ਰਫੁੱਲਿਤ ਕਰਾਂਗੇ। ਤੇ ਮੈਂ ਮਾਤਾ ਜੀ ਨੂੰ ਕਿਹਾ, ਮਾਤਾ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰੋ, ਹੁਣ ਇਹ ਸਿੱਖੀ ਤੁਹਾਡੇ ਘਰ ਤੋਂ ਪ੍ਰਫੁੱਲਿਤ ਹੋਣੀ ਹੈ, ਇਹ ਸਿੱਖੀ ਤੁਹਾਡੇ ਘਰੋਂ ਚੱਲੂਗੀ, ਇਹ ਸਿੱਖੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਹੀ ਦੁਮਾਲੇ ਸਜਣਗੇ। ਵੇਖੋ, ਉਹੀ ਹੋਇਆ, ਦੁਮਾਲੇ ਉਹਨਾਂ ਦੇ ਘਰ ਹੀ ਸਾਰੇ ਸਜਾਏ ਆਪਾਂ ਬਹਿ ਕੇ। ਤੇ ਮਾਤਾ ਜੀ ਬਾਅਦ ਚ ਇੰਨਾ ਭਾਵੁਕ ਹੋ ਗਏ, ਕਹਿੰਦੇ, ਮੈਂ ਕਦੇ ਸੋਚਿਆ ਨਹੀਂ ਸੀ।
ਭੈਣ, ਉਸ ਪਿੰਡ ਦੇ ਵਿੱਚ ਕਦੇ ਹੋਰ ਪ੍ਰਚਾਰਕ ਨਹੀਂ ਗਏ ਹੈਗੇ? ਉਸ ਪਿੰਡ ਦੇ ਵਿੱਚ ਜੇ ਆਪਾਂ ਗੱਲ ਕਰੀਏ ਕਿ ਇਹ ਜ਼ਿੰਮੇਵਾਰੀ ਤਾਂ ਐਸਜੀਪੀਸੀ ਦੀ ਵੀ ਆ, ਉਹ ਵੀ ਇਹ ਕਰ ਸਕਦੇ ਨੇ।
ਉੱਥੇ ਇਹ ਪੀਲੀਬੰਗਾ ਪੜਦਾ ਹੈ ਡਿਸਟ੍ਰਿਕਟ, ਉੱਥੇ ਤੱਕ ਜਾਂਦੇ ਨੇ ਪ੍ਰਚਾਰਕ, ਕਿਉਂਕਿ ਵੱਡਾ ਸ਼ਹਿਰ ਹੈ। ਛੋਟੇ ਸ਼ਹਿਰਾਂ 'ਚ ਦੇਖੋ, ਮੈਂ ਇਹ ਕਹਾਂਗੀ, ਸਾਡੇ ਜਿਹੜੀ ਕਮੇਟੀਆਂ ਨੇ ਉਹਨਾਂ ਦੇ ਕੋਲ ਬਹੁਤ ਸਰਮਾਇਆ ਹੈ, ਕੋਈ ਘਾਟ ਨਹੀਂ ਹੈਗੀ। ਜਿੱਥੇ ਜਾਣਾ ਚਾਹੀਦਾ ਹੈ, ਜਿੱਥੇ ਲੋਕੀ ਸਿੱਖ ਬਣਨਾ ਚਾਹੁੰਦੇ ਨੇ, ਜਿੱਥੇ ਲੋਕੀ ਸਿੱਖੀ ਨੂੰ ਪਿਆਰ ਕਰਦੇ ਨੇ, ਲੇਕਿਨ ਉਹਨਾਂ ਨੂੰ ਇਤਿਹਾਸ ਬਾਰੇ ਦੱਸਣ ਵਾਲਾ ਕੋਈ ਹੈ ਹੀ ਨਹੀਂ। ਤੇ ਜਦੋਂ ਇਹ ਵੀਡੀਓ ਵਾਇਰਲ ਹੋਈ, ਮੈਨੂੰ ਭਿਵਾਨੀ ਤੋਂ, ਪਿੰਡਾਂ ਪਿੰਡਾਂ ਤੋਂ ਫੋਨ ਆਏ ਨੇ, ਕਹਿੰਦੇ ਜੀ ਸਾਡੇ ਆਲੇ ਦੁਆਲੇ ਨਾ ਤਾਂ ਕੋਈ ਗੁਰੂ ਘਰ ਹੈਗਾ ਤੇ ਨਾ ਹੀ ਇੱਥੇ ਕੋਈ ਸਾਡਾ ਪ੍ਰਚਾਰਕ ਕੋਈ ਸਾਨੂੰ ਪ੍ਰੇਰਣਾ ਹੈ, ਤੇ ਤੁਸੀਂ ਸਾਡੇ ਬੱਚਿਆਂ ਨੂੰ ਅੰਮ੍ਰਿਤ ਛਕਵਾ ਦਿਓ ਕਿਵੇਂ ਨਾ ਕਿਵੇਂ। ਸਾਡੇ 25 ਪਰਿਵਾਰ ਨੇ। ਹੁਣ ਤੁਸੀਂ ਭਿਵਾਨੀ ਦਾ ਜਿਹੜਾ ਉਹ ਪਿੰਡ ਪੜਦਾ ਹੈ, ਹਨੂਮਾਨ ਚੌਕ ਪੜਦਾ ਹੈ ਕਿਤੇ, ਮੇਰੇ ਕੋਲ ਉਹ ਮੈਂ ਵੀਡੀਓ ਵੀ ਪਾਈ ਸੀ, ਉਹਦੀ ਆਡੀਓ ਪਾਈ ਸੀ ਕਿ ਦੇਖੋ ਕਿਵੇਂ ਲੋਕੀ ਆਪਣੀ ਸਿੱਖੀ ਨੂੰ ਤਰਸ ਰਹੇ ਆ, ਕਿਵੇਂ ਉਹ, ਲੇਕਿਨ ਅੱਜ ਤੱਕ ਸਾਨੂੰ ਕੋਈ ਇੱਥੇ ਪ੍ਰੇਰਨ ਨਹੀਂ ਆਇਆ, ਸਾਡੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਦੱਸਿਆ ਗਿਆ ਤੇ ਸਾਡੇ ਬੱਚੇ ਸਿੱਖੀ ਤੋਂ ਅਲੱਗ ਹੋ ਗਏ ਨੇ। ਤੇ ਤੁਸੀਂ ਬੱਚਿਆਂ ਨੂੰ ਅੰਮ੍ਰਿਤ ਛਕਾਉਣ ਵਾਸਤੇ ਤੇ ਇੱਥੇ ਬੱਚਿਆਂ ਨੂੰ ਸਿੱਖੀ ਵੱਲ ਲਾਉਣ ਵਾਸਤੇ ਇੱਥੇ ਵੀ ਆਪਣਾ ਕੈਂਪ ਲਾਓ। ਤੇ ਵੇਖੋ, ਇਹ ਸਾਰੀ ਜਿਹੜੀ ਕਮੀ ਮੈਂ ਮਹਿਸੂਸ ਕਰਦੀ ਆ, ਮੈਂ ਸਿੱਖ ਕੌਮ ਦੇ ਸਰਮੌਰ ਸੰਸਥਾਵਾਂ ਨੂੰ ਬੇਨਤੀ ਕਰਦੀ ਆ, ਕਿ ਜਿੱਥੇ ਜਿੱਥੇ ਸਾਡੀ ਲੋੜ ਹੈ ਪ੍ਰਚਾਰ ਦੀ, ਉੱਥੇ ਜਾਣਾ ਚਾਹੀਦਾ ਹੈ। ਕਿ ਜਿੱਥੇ ਲੰਗਰ ਲੱਗਦੇ ਨੇ, ਜਿੱਥੇ ਵੱਡੇ ਵੱਡੇ ਸਮਾਗਮ ਹੁੰਦੇ, ਜਿੱਥੇ ਨਗਰ ਕੀਰਤਨ ਕੱਢਦੇ ਨੇ, ਜੇ ਇੰਨਾ ਹੀ ਪੈਸਾ ਆਪਾਂ ਲੈ ਕੇ, ਜੇ ਆਪਣੇ ਪ੍ਰਚਾਰਕਾਂ ਨੂੰ ਲੈ ਕੇ, ਜੇ ਆਪਾਂ ਥਾਂ ਥਾਂ ਤੇ, ਜੇ ਆਪਾਂ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰੀਏ, ਤੇ ਇਹਦਾ ਬਹੁਤ ਸੋਹਣਾ ਰਿਜ਼ਲਟ ਆਣਾ ਹੈ। ਹੁਣ ਵੇਖੋ, ਵਿਦੇਸ਼ਾਂ ਦੇ ਵਿੱਚ ਇੱਕ ਧਰਮ ਨੂੰ ਲੈ ਕੇ ਅੱਜ ਹਰ ਦੇਸ਼ ਦੇ ਵਿੱਚ ਕਿੰਨਾ ਵੱਡਾ ਇਹਨਾਂ ਨੇ ਆਪਣਾ ਇਹ ਨੈਟਵਰਕ ਬਣਾ ਲਿਆ ਹੈ ਨਾ। ਬਹੁਤ ਵੱਡੇ ਵੱਡੇ ਤੌਰ ਤੇ ਇਹ ਆਪਣੇ ਪ੍ਰੋਗਰਾਮ ਵੀ ਕਰਦੇ ਨੇ, ਨਾਲੇ ਇਹਨਾਂ ਦੇ ਲੋਕੀ ਵੀ ਬਹੁਤ ਨੇ। ਸਾਡਾ ਧਰਮ ਤਾਂ ਇਹੋ ਜਿਹਾ ਹੈ ਜਿਹਦੇ ਵਿੱਚ 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਸ਼ਹਾਦਤਾਂ ਹੋਈ ਹੈ, ਲੇਕਿਨ ਸਾਡੀ ਸੰਸਥਾਵਾਂ ਸਿਰਫ ਲੰਗਰ ਲਾਉਣ ਵਾਸਤੇ ਤੇ ਇਹ ਆਪਣੇ ਸਮਾਗਮ ਕਰਾਉਣ ਵਾਸਤੇ ਇਹ ਸਾਰਾ ਹੀ ਉਪਰਾਲਾ ਕਰਦੀ ਹੈ। ਲੇਕਿਨ ਮੈਂ ਸਾਰੇ ਸਿਰਮੌਰ ਸੰਸਥਾਵਾਂ ਨੂੰ ਬੇਨਤੀ ਕਰਦੀ ਹਾਂ ਕਿ ਆਪਣੇ ਪ੍ਰਚਾਰ ਦੇ ਵਿੱਚ ਜਿਹੜੀ ਕਮੀ ਹੈ, ਉਹਨੂੰ ਪੂਰਾ ਕਰੋ। ਹੁਣ ਜੇ ਸੰਸਥਾਵਾਂ ਸਾਡਾ ਵੀ ਸਾਥ ਦੇਣ ਤੇ ਅਸੀਂ ਵੀ ਪ੍ਰਚਾਰ ਕਰ ਸਕਦੇ ਹਾਂ, ਲੇਕਿਨ ਸੰਸਥਾਵਾਂ ਸਾਡਾ ਸਾਥ ਨਹੀਂ ਦਿੰਦੀ, ਕਿਉਂਕਿ ਅਸੀਂ ਸੱਚ ਦੇ ਨਾਲ ਖੜਦੇ ਹਾਂ। ਸੰਸਥਾਵਾਂ ਤੇ ਹੋਰ ਜਿੰਨੇ ਵੀ ਕਮੇਟੀਆਂ ਨੇ, ਸਾਡਾ ਸਾਥ ਕਿਉਂ ਨਹੀਂ ਦਿੰਦੀ?